ਹੋ ਟਿੰਡ ਖੂਹ ਦੀ ਵਾਂਗੂ ਤੂੰ ਆਈ ਸੀ ਭਰ ਕੇ, ਹੋ ਤੁਰ ਚੱਲੀ ਜਿੰਦੜੀਏ ਨੀ ਖਾਲੀ ਹੱਥ ਕਰਕੇ। ਤੁਰ ਚੱਲੀ ਜਿੰਦੜੀਏ ਨੀ ਖਾਲੀ ਹੱਥ ਕਰਕੇ। ਹੋ ਨਹਾ ਧੋ ਕੇ ਤੇਰਾ ਨੀ ਅੱਜ ਬਦਲਿਆ ਬਾਣਾ, ਨੀ ਤੇਰਾ ਹੱਸਦਾ ਖੇਡਦਾ ਉੜ ਗਿਆ ਭੌਰ ਨਿਮਾਣਾ। ਨੀ ਅੱਡ ਹੋ ਗਿਆ ਪਿੰਜਰਾ ਨੀ ਰੂਹ ਤੇਰੀ ਪੜ ਕੇ, ਨੀ ਤੁਰ ਚੱਲੀ ਜਿੰਦੜੀਏ ਨੀ ਖਾਲੀ ਹੱਥ ਕਰਕੇ। ਨੀ ਤੈਨੂੰ ਧੁਰ ਦਰਗਾਹੋਂ ਨੀ ਜਦ ਮਿਲੀਆਂ ਤਾਰਾਂ, ਨੀ ਤੇਰੀ ਚੱਕਦੀ ਡੋਲੀ ਨੀ ਰਲ ਚਾਰ ਕੁਹਾਰਾਂ। ਮਨਾ ਮੂਹੀ ਰੋਈ ਨੀ ਕਵੱਖੀਆਂ ਭਰ ਕੇ, ਤੁਰ ਚੱਲੀ ਜਿੰਦੜੀਏ ਨੀ ਖਾਲੀ ਹੱਥ ਕਰਕੇ। ਹੋ ਤੈਨੂੰ ਵਿਦਾ ਕਰਨ ਨੂੰ ਸਾਕ ਕਬੀਲੇ ਜੁੜ ਗਏ, ਪਿੱਛੇ ਮੁੜ ਨਾ ਵੇਖਿਆ ਜਿਹੜੇ ਛੱਡ ਕੇ ਤੁਰ ਗਏ। ਇੱਕ ਰਾਖ ਤਰੀ ਨੂੰ ਫੋਲ ਲੈਣਗੇ ਭਲਕੇ, ਤੁਰ ਚੱਲੀ ਜਿੰਦੜੀਏ ਨੀ ਖਾਲੀ ਹੱਥ ਕਰਕੇ। ਹੋ ਤੈਨੂੰ ਧੁਰ ਦਰਗਾਹੋਂ ਨੀ ਜਦ ਮਿਲੀਆਂ ਤਾਰਾਂ, ਨੀ ਤੇਰੀ ਚੱਕਦੀ ਡੋਲੀ ਨੀ ਰਲ ਚਾਰ ਕੁਹਾਰਾਂ। ਮਨਾ ਮੋਹੀ ਰੋਈ ਨੀ ਕਵੱਖੀਆਂ ਭਰ ਕੇ, ਤੁਰ ਚੱਲੀ ਜਿੰਦੜੀਏ ਨੀ ਖਾਲੀ ਹੱਥ ਕਰਕੇ। ਹੋ ਟਿੰਡ ਖੂਹ ਦੀ ਵਾਂਗੂ ਤੂੰ ਆਈ ਸੀ ਭਰ ਕੇ, ਹੋ ਤੁਰ ਚੱਲੀ ਜਿੰਦੜੀਏ ਨੀ ਖਾਲੀ ਹੱਥ ਕਰਕੇ। ਤੁਰ ਚੱਲੀ ਜਿੰਦੜੀਏ ਨੀ ਖਾਲੀ ਹੱਥ ਕਰਕੇ। ਹੋ ਨਹਾ ਧੋ ਕੇ ਤੇਰਾ ਨੀ ਅੱਜ ਬਦਲਿਆ ਬਾਣਾ, ਨੀ ਤੇਰਾ ਹੱਸਦਾ ਖੇਡਦਾ ਉੜ ਗਿਆ ਭੌਰ ਨਿਮਾਣਾ। ਨੀ ਅੱਡ ਹੋ ਗਿਆ ਪਿੰਜਰਾ ਨੀ ਰੂਹ ਤੇਰੀ ਪੜ ਕੇ, ਨੀ ਤੁਰ ਚੱਲੀ ਜਿੰਦੜੀਏ ਨੀ ਖਾਲੀ ਹੱਥ ਕਰਕੇ। ਨੀ ਤੈਨੂੰ ਧੁਰ ਦਰਗਾਹੋਂ ਨੀ ਜਦ ਮਿਲੀਆਂ ਤਾਰਾਂ, ਨੀ ਤੇਰੀ ਚੱਕਦੀ ਡੋਲੀ ਨੀ ਰਲ ਚਾਰ ਕੁਹਾਰਾਂ। ਮਨਾ ਮੂਹੀ ਰੋਈ ਨੀ ਕਵੱਖੀਆਂ ਭਰ ਕੇ, ਤੁਰ ਚੱਲੀ ਜਿੰਦੜੀਏ ਨੀ ਖਾਲੀ ਹੱਥ ਕਰਕੇ।
ਹੋ ਤੈਨੂੰ ਵਿਦਾ ਕਰਨ ਨੂੰ ਸਾਕ ਕਬੀਲੇ ਜੁੜ ਗਏ, ਪਿੱਛੇ ਮੁੜ ਨਾ ਵੇਖਿਆ ਜਿਹੜੇ ਛੱਡ ਕੇ ਤੁਰ ਗਏ। ਇੱਕ ਰਾਖ ਤਰੀ ਨੂੰ ਫੋਲ ਲੈਣਗੇ ਭਲਕੇ, ਤੁਰ ਚੱਲੀ ਜਿੰਦੜੀਏ ਨੀ ਖਾਲੀ ਹੱਥ ਕਰਕੇ। ਹੋ ਤੈਨੂੰ ਧੁਰ ਦਰਗਾਹੋਂ ਨੀ ਜਦ ਮਿਲੀਆਂ ਧਾਰਾਂ, ਨੀ ਤੇਰੀ ਚੱਕ ਦੀ ਡੋਲੀ ਨੀ ਰਲ ਚਾਰ ਕੁਹਾਰਾਂ। ਮਨਾ ਮੋਹੀ ਰੋਈ ਨੀ ਕੁਵੱਖੀਆਂ ਭਰ ਕੇ, ਤੁਰ ਚੱਲੀ ਜਿੰਦੜੀਏ ਨੀ ਖਾਲੀ ਹੱਥ ਕਰਕੇ।